ਕਿ ਇਸ Chardikla Time TV ਨੂੰ ਆਪਣੇ ਘਰਾਂ ਦੇ ਵਿੱਚ ਦੇਖਣ ਵਾਸਤੇ ਜਿਹੜੀਆਂ ਫ੍ਰੀ ਡਿਸ਼ਾਂ, ਅੱਜ ਤੇ ਪੇਡ ਡਿਸ਼ਾਂ ਨੇ, ਪਰ ਫ੍ਰੀ ਡਿਸ਼ਾਂ ਦੇ ਵਿੱਚ ਵੇਖਣ ਵਾਸਤੇ ਫ੍ਰੀ ਡਿਸ਼ਾਂ ਨੂੰ ਲਗਵਾਇਆ ਜਾਵੇ, ਮੈਨੂੰ ਉਹ ਦਿਨ ਵੀ ਯਾਦ ਹੈ। ਪਰ ਉਹਨਾਂ ਉਤਰਾਵਾਂ ਚੜ੍ਹਾਵਾਂ ਦੇ ਵਿੱਚ ਵੀ ਆਪਣੇ ਆਪ ਨੂੰ ਸਥਿਰ ਰੱਖਣਾ ਇਹ ਦਰਦੀ ਪਰਿਵਾਰ ਦੇ ਹਿੱਸੇ ਆਇਆ। ਪਰ ਜਿੰਨਾ ਕੁ ਜੀਵਨ ਹੈ ਉਹਨੂੰ ਗੁਰੂ ਨੂੰ ਸਮਰਪਿਤ ਹੋ ਕੇ, ਆਪਣੇ ਦੇਸ਼ ਕੌਮ ਧਰਮ ਨੂੰ ਸਮਰਪਿਤ ਹੋ ਕੇ, ਆਪਣੇ ਅਕੀਦਿਆਂ ਨਾਲ, ਆਪਣੇ ਗੁਰੂ ਦੇ ਆਪਣੇ ਧਰਮ ਦੇ ਸਿਧਾਂਤਾਂ ਨਾਲ ਜੁੜ ਕੇ ਅਸੀਂ ਬਤੀਤ ਕਰੀਏ, ਜਿਹਦੇ ਨਾਲ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੁੰਦਾ ਹੈ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਉੱਪਰ ਸੁਭਾਇਮਾਨ ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ, ਬਾਣੀ ਗੁਰੂ ਸ਼ਬਦ ਗੁਰੂ, ਸਰਵ ਮਨੁੱਖਤਾ ਦੇ ਸਾਂਝੇ ਰਹਿਬਰ, ਸਰਵ ਮਾਨਵਤਾ ਦੇ ਮਾਰਗਦਰਸ਼ਕ, ਸਰਕਾਰੇ ਕੁਲ ਆਲਮ ਹਜੂਰੇ ਅਨਵਰ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ਰ ਹਜ਼ੂਰੀ ਵਿੱਚ ਅੱਜ ਦੇ ਸੁਭਾਗੇ ਸਮੇਂ ਤੇ ਬੜੇ ਪਿਆਰ ਅਦਬ ਸਤਿਕਾਰ ਨਾਲ ਜੁੜ ਬੈਠੀ ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਰਬੱਤ ਸੰਗਤਾਂ ਜਿੰਨੇ ਵੀ ਬੱਚੇ ਬਜ਼ੁਰਗ ਨੌਜਵਾਨ ਮਾਈ ਭਾਈ ਗੁਰੂ ਦੇ ਚਰਨਾਂ 'ਚ ਜੁੜ ਬੈਠੇ ਹੋ, ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਗੁਰ ਫਤਿਹ ਦੀ ਸਾਂਝ ਬੁਲੰਦ ਆਵਾਜ਼ ਵਿੱਚ ਕਰੋ, ਕੋਈ ਰਸਨਾ ਵਾਂਝੀ ਨਾ ਰਹੇ। ਝੁਕਾਓ ਸੀਸ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ ਸਤਿਗੁਰਾਂ ਦੀ, ਸੁਭਾਗਾ ਸਮਾਂ ਸਾਨੂੰ ਗੁਰੂ ਚਰਨਾਂ ਜੁੜ ਬੈਠਣ ਦਾ ਪ੍ਰਾਪਤ ਹੋਇਆ। ਅੱਜ ਦਾ ਇਹ ਵਿਸ਼ੇਸ਼ ਸਮਾਗਮ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਪਬਲਿਕ ਸਕੂਲ ਦੇ ਅੰਦਰ ਜੋ ਚੜ੍ਹਦੀ ਕਲਾ ਗਰੁੱਪ ਦੇ ਵੱਲੋਂ ਦਰਦੀ ਪਰਿਵਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ। ਆਪ ਸਾਰਿਆਂ ਨੂੰ ਪਤਾ ਹੈ ਕਿ ਜੋ ਸਰਦਾਰ jagjeet singh dardi ਚੜ੍ਹਦੀ ਕਲਾ ਗਰੁੱਪ ਦੇ ਮਾਲਕ, ਉਹਨਾਂ ਦਾ ਪਝੱਤਰਵਾਂ ਜਨਮ ਦਿਨ ਹੈ। ਬਹੁਤ ਬਹੁਤ ਮੁਬਾਰਕ ਹੈ ਉਹਨਾਂ ਨੂੰ ਉਹਨਾਂ ਦੇ ਜਨਮ ਦੀ। ਜੋ ਉਹਨਾਂ ਨੇ ਸੇਵਾਵਾਂ ਕੀਤੀਆਂ ਉਹ ਤੁਸੀਂ ਸਤਿਕਾਰਯੋਗ ਸਕੱਤਰ ਸਾਹਿਬ ਪਾਸੋਂ ਬੜੇ ਵਿਸਥਾਰ ਨਾਲ ਸੁਣਿਆ। ਉਹਨਾਂ ਨੇ ਬਰੀਫ ਕੀਤਾ ਕਿ ਕਿਸ ਤਰ੍ਹਾਂ ਇਸ ਪਰਿਵਾਰ ਨੇ ਔਰ ਸਰਦਾਰ ਦਰਦੀ ਸਾਹਿਬ ਨੇ ਸੇਵਾਵਾਂ ਕੀਤੀਆਂ। ਉਥੇ ਹੀ ਅੱਜ ਜੋ ਚੜ੍ਹਦੀ ਕਲਾ ਦੇ ਗਿਆਰ੍ਹਵੇਂ ਸਾਲਾਨਾ ਪੱਤਰਕਾਰਤਾ ਕਾਨਫਰੰਸ ਪ੍ਰੋਗਰਾਮ ਵੀ ਹੈ, ਗੁਰੂ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਪੱਤਰਕਾਰਤਾ ਦੇ ਖੇਤਰ ਦੇ ਅੰਦਰ ਪ੍ਰਿੰਟ ਮੀਡੀਆ, ਬਿਜਲਈ ਮੀਡੀਆ ਦੇ ਦੁਆਰਾ ਉਹਨਾਂ ਵੱਲੋਂ ਸੇਵਾਵਾਂ ਕੀਤੀਆਂ ਜਾ ਰਹੀਆਂ।
ਅੱਜ ਦਰਦੀ ਪਰਿਵਾਰ ਦੇ ਪਿਆਰ ਸਤਿਕਾਰ ਦੇ ਸਦਕਾ ਤੁਸੀਂ ਸਾਰੇ ਇੱਥੇ ਹਾਜ਼ਰ ਹੋ ਔਰ ਸਿੱਖ ਪੰਥ ਦੀਆਂ ਮਹਾਨ ਸ਼ਖਸੀਅਤਾਂ ਗੁਰਮੁਖ ਪਿਆਰੇ ਇੱਥੇ ਹਾਜ਼ਰ ਨੇ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਔਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਨੇ ਵੀ ਅੱਜ ਇੱਥੇ ਦਰਦੀ ਪਰਿਵਾਰ ਦੇ ਪਿਆਰ ਵਿੱਚ ਪੁੱਜਣਾ ਕੀਤਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਭੁਪਿੰਦਰ ਸਿੰਘ ਅਸੰਧ, ਕਮਲਜੀਤ ਸਿੰਘ ਜੀ ਅਜ਼ਰਾਣਾ ਤੇ ਹੋਰ ਬਹੁਤ ਸਾਰੇ ਗੁਰਮੁਖ ਪਿਆਰੇ ਮਹਾਂਪੁਰਸ਼, ਢੱਕੀ ਸਾਹਿਬ ਵਾਲਿਆਂ ਦਾ ਜਥਾ, ਗਿਆਨੀ ਪਰਵਾਨਾ ਜੀ, ਤੇ ਮੈਂ ਦੇਖ ਰਿਹਾ ਸ਼ਹਿਰ ਦੀਆਂ ਮੌਜੂਦ ਹਸਤੀਆਂ ਔਰ ਪੱਤਰਕਾਰਤਾ ਦੇ ਨਾਲ ਜੁੜੇ ਹੋਏ ਬਹੁਤ ਸਾਰੇ ਭੈਣ ਭਰਾ ਅੱਜ ਦੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਹੇ ਨੇ। ਗੁਰਮੁਖ ਪਿਆਰਿਓ, ਇਹ ਸਤਿਗੁਰ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਰਹਿਮਤ ਹੀ ਕਹੀ ਜਾ ਸਕਦੀ ਹੈ ਕਿ ਜਿਸ ਤਰੀਕੇ ਦੇ ਨਾਲ ਬੜੇ ਉਤਰਾਵਾਂ ਚੜ੍ਹਾਵਾਂ ਦੇ ਵਿੱਚ ਦਰਦੀ ਪਰਿਵਾਰ ਨੇ ਇਹਨਾਂ ਸੇਵਾਵਾਂ ਨੂੰ ਜਾਰੀ ਰੱਖਿਆ। ਪੰਥਕ ਪਰਿਵਾਰ ਬੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਸ ਤਰ੍ਹਾਂ ਹੁਣੇ ਦੱਸਿਆ ਕਿ ਇਹਨਾਂ ਦੇ ਸਤਿਕਾਰਯੋਗ ਪਿਤਾ ਗਿਆਨੀ ਹਰਨਾਮ ਸਿੰਘ ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਬਹੁਤ ਵੱਡੇ ਉੱਘੇ ਆਗੂ ਰਹੇ ਹੈ, ਮਾਸਟਰ ਤਾਰਾ ਸਿੰਘ ਜੀ ਦੇ ਨਾਲ ਵੀ ਪਿਆਰ ਤੇ ਉਹਨਾਂ ਨੇ ਸਕੂਲ ਦੇ ਵਿੱਚ ਟੀਚਿੰਗ ਵੀ ਕੀਤੀ। ਔਰ ਇਸੇ ਤਰ੍ਹਾਂ ਇਹਨਾਂ ਦੇ ਦਾਦਾ ਪੜਦਾਦਾ ਜੋ ਸਿੱਖ ਰਾਜ ਦੀਆਂ ਗੱਲਾਂ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਔਰ ਉਸ ਦੇ ਅੰਦਰ ਸੇਵਾਵਾਂ ਔਰ ਸਿੱਖ ਜਗਤ ਦੇ ਮਹਾਨ ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਨਾਲ ਜਿਸ ਤਰ੍ਹਾਂ ਪਰਿਵਾਰ ਦਾ ਪਰਿਵਾਰ ਦਾ ਪਿਆਰ ਰਿਹਾ ਔਰ ਇਹਨਾਂ ਨੇ ਸੇਵਾਵਾਂ ਕੀਤੀਆਂ ਔਰ ਇਹਨਾਂ ਦੇ ਘਰ ਦੇ ਨੇੜੇ ਉਹਨਾਂ ਨੇ ਤਪ ਕਰਨਾ ਔਰ ਜੋ ਬਾਣੀ ਤੇ ਬਾਣੇ ਦਾ ਉਹਨਾਂ ਨੇ ਪ੍ਰਚਾਰ ਪ੍ਰਸਾਰ ਕੀਤਾ, ਉਹ ਅਸੀਂ ਪੜ੍ਹਦੇ ਤੇ ਸੁਣਦੇ ਹਾਂ। ਔਰ ਇਸ ਪਰਿਵਾਰ ਨੇ ਜੋ ਸੇਵਾਵਾਂ ਕੀਤੀਆਂ, ਅੱਜ ਇਹਨਾਂ ਦੀਆਂ ਸੇਵਾਵਾਂ ਦੇ ਸਦਕਾ ਹੀ ਆਪ ਸਾਰੇ ਤੇ ਧਾਰਮਿਕ ਹਸਤੀਆਂ ਇੱਥੇ ਬਿਰਾਜਮਾਨ ਹੋ। ਪੱਤਰਕਾਰਤਾ ਦੇ ਖੇਤਰ ਦੇ ਅੰਦਰ ਚਾਹੇ ਚੜ੍ਹਦੀ ਕਲਾ ਅਖਬਾਰ ਹੈ, Chardikla Time TV, ਗੁਰਦੁਆਰਾ ਬੰਗਲਾ ਸਾਹਿਬ ਤੋਂ ਜਦੋਂ ਤੁਸੀਂ ਦਿੱਲੀ ਤੋਂ ਗੁਰਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਉਹਦੇ ਤੋਂ ਸੁਣਦੇ ਹੋ, ਸੰਗਤਾਂ ਨੂੰ ਉਡੀਕ ਰਹਿੰਦੀ ਹੈ ਕਿ ਗੁਰਬਾਣੀ ਦਾ ਪ੍ਰਚਾਰ ਤੇ ਪ੍ਰਸਾਰ Chardikla Time TV ਤੋਂ।
ਜਦੋਂ ਇਹਨਾਂ ਨੇ ਸ਼ੁਰੂ ਕੀਤਾ ਸੀ ਗੁਰਮੁਖ ਪਿਆਰਿਓ, ਉਸ ਵੇਲੇ ਤੋਂ ਹੀ ਬਥੇਰੇ ਉਤਰਾਵਾਂ ਚੜ੍ਹਾਵਾਂ ਚੋਂ ਲੰਘਣਾ ਪਿਆ। ਸਾਡਾ ਉਸ ਵੇਲੇ ਤੋਂ ਇਹਨਾਂ ਦੇ ਨਾਲ ਪਿਆਰ ਤੇ ਸਤਿਕਾਰ ਹੈ। ਗੁਰਦੁਆਰਾ ਬੰਗਲਾ ਸਾਹਿਬ ਤੋਂ ਕਥਾ ਦੀ ਸੇਵਾ ਨਿਭਾਉਣੀ ਔਰ ਜਿਸ ਵੇਲੇ ਮੌਜੂਦਾ ਹਾਲਾਤਾਂ ਦੇ ਬਾਬਤ ਸੰਗਤਾਂ ਨੂੰ ਜਾਗਰੂਕ ਕਰਨਾ, ਤੇ ਪੰਜਾਬ ਦੇ ਵਿੱਚ ਦਰਦੀ ਸਾਹਿਬ ਨੂੰ ਪਤਾ ਵੀ ਕਿੰਨੀ ਵਾਰੀ Chardikla Time TV blackout ਵੀ ਕਰ ਦਿੱਤਾ ਜਾਂਦਾ ਰਿਹਾ, ਇੱਥੇ ਦੇ ਕੇਬਲ ਨੈਟਵਰਕ ਤੋਂ ਕਨੈਕਸ਼ਨ ਕੱਟ ਦਿੱਤਾ ਜਾਂਦਾ ਰਿਹਾ ਅਕਾਲੀ ਸਰਕਾਰ ਦੇ ਸਮੇਂ ਪੰਜਾਬ ਦੇ ਅੰਦਰ, ਕਿਉਂਕਿ ਜਦੋਂ Chardikla Time TV ਦੇ ਉੱਪਰ ਮੌਜੂਦਾ ਹਾਲਾਤਾਂ ਦੇ ਸੰਬੰਧ ਵਿੱਚ ਵਿਚਾਰਾਂ ਕਰਨੀਆਂ ਤੇ ਗੁਰਮੁਖ ਪਿਆਰੇ ਉਸ ਵੇਲੇ ਇਹਨਾਂ ਹਾਲਾਤਾਂ ਚੋਂ ਵੀ ਗੁਜ਼ਰਨਾ ਪਿਆ। ਤੇ ਮੈਨੂੰ ਅੱਜ ਵੀ ਯਾਦ ਹੈ ਕਿ Chardikla Time TV ਦੇ ਵਾਸਤੇ ਵਿਸ਼ੇਸ਼ ਕਾਰਡ ਛਪਾ ਕੇ ਪੰਥਕ ਆਗੂਆਂ ਦੇ ਨਾਂ ਤੇ ਸੰਗਤਾਂ ਦੇ ਵਿੱਚ ਜਿਸ ਵੇਲੇ ਵੰਡੇ ਗਏ ਸਨ ਕਿ ਇਸ Chardikla Time TV ਨੂੰ ਆਪਣੇ ਘਰਾਂ ਦੇ ਵਿੱਚ ਦੇਖਣ ਵਾਸਤੇ ਜਿਹੜੀਆਂ ਫ੍ਰੀ ਡਿਸ਼ਾਂ, ਅੱਜ ਤੇ ਪੇਡ ਡਿਸ਼ਾਂ ਨੇ, ਪੇਡ ਨੈਟਵਰਕ ਹੈ, ਪਰ ਫ੍ਰੀ ਡਿਸ਼ਾਂ ਦੇ ਵਿੱਚ ਵੇਖਣ ਵਾਸਤੇ ਫ੍ਰੀ ਡਿਸ਼ਾਂ ਨੂੰ ਲਗਵਾਇਆ ਜਾਵੇ, ਮੈਨੂੰ ਉਹ ਦਿਨ ਵੀ ਯਾਦ ਹੈ। ਪਰ ਉਹਨਾਂ ਉਤਰਾਵਾਂ ਚੜ੍ਹਾਵਾਂ ਦੇ ਵਿੱਚ ਵੀ ਆਪਣੇ ਆਪ ਨੂੰ ਸਥਿਰ ਰੱਖਣਾ ਇਹ ਦਰਦੀ ਪਰਿਵਾਰ ਦੇ ਹਿੱਸੇ ਆਇਆ। ਸਰਦਾਰ jagjeet singh dardi, ਜਿਨ੍ਹਾਂ ਦਾ ਸਾਰਿਆਂ ਨਾਲ ਹੀ ਪਿਆਰ ਹੈ, ਪੰਜਾਬ ਹੋਵੇ, ਹਰਿਆਣਾ ਹੋਵੇ, ਦਿੱਲੀ ਹੋਵੇ, ਇਹਨਾਂ ਦਾ ਸਭ ਨਾਲ ਹੀ ਪਿਆਰ ਹੈ। ਤਾਂ ਹੀ ਇਹਨਾਂ ਨੇ ਪੱਤਰਕਾਰਤਾ ਦੇ ਖੇਤਰ ਵਿੱਚ ਵੀ ਤੇ ਜਿਹੜਾ ਵਿੱਦਿਅਕ ਖੇਤਰ ਦੇ ਅੰਦਰ ਵੀ ਆਪਣੇ ਆਪ ਨੂੰ ਸਥਾਪਿਤ ਕੀਤਾ। ਪੰਜ ਸਕੂਲ ਸਥਾਪਿਤ ਕਰਨੇ, ਦੋ ਸਕਿੱਲ ਡਿਵੈਲਪਮੈਂਟ ਦੇ ਜਿਹੜੇ ਅਦਾਰੇ ਸਥਾਪਿਤ ਕਰਨੇ, ਇਹ ਸਾਰੇ ਪਰਿਵਾਰ ਦੀ ਮਿਹਨਤ ਹੈ। ਸਰਦਾਰ jagjeet singh dardi, ਉਹਨਾਂ ਦੇ ਸੁਪੁੱਤਰ ਸਰਦਾਰ ਹਰਪ੍ਰੀਤ ਸਿੰਘ ਦਰਦੀ, ਔਰ ਜਿਹੜੇ ਰੱਬ ਨੂੰ ਪਿਆਰੇ ਹੋ ਗਏ ਸਰਦਾਰ ਸਤਬੀਰ ਸਿੰਘ ਦਰਦੀ, ਜਿਹੜੇ ਆਫਿਸ ਬੈਠਦੇ ਸਨ, ਬੜਾ ਵੱਡਾ ਘਾਟਾ ਪਿਆ ਪਰਿਵਾਰ ਨੂੰ ਉਹਨਾਂ ਨੇ। ਔਰ ਇਹਨਾਂ ਦੀ ਸੁਪੁੱਤਰੀ, ਮੈਂ ਸਮਝਦਾ ਸਰਦਾਰ ਦਰਦੀ ਸਾਹਿਬ ਦੀ ਧਰਮ ਸੁਪਤਨੀ, ਉਹਨਾਂ ਦਾ ਵੀ ਵੱਡਾ ਯੋਗਦਾਨ ਹੈ ਇਸ ਦੇ ਅੰਦਰ, ਜਿਹੜੇ ਗੁਰੂ ਘਰ ਦੇ ਨਾਲ ਜੁੜੇ, ਗੁਰਬਾਣੀ ਕੀਰਤਨ ਦੇ ਨਾਲ ਜੁੜੇ, ਗੁਰਸਿੱਖੀ ਦੇ ਨਾਲ ਜੁੜੇ ਹੋਏ ਆ। ਇਸ ਵਾਸਤੇ ਮੈਂ ਸਮਝਦਾ ਜੇ ਕੋਈ ਅਸੀਂ ਗੱਲ ਕਹੀਏ ਤਾਂ ਉਹ ਸ਼ਾਇਦ ਤੁਹਾਨੂੰ ਵਧਾ ਚੜ੍ਹਾ ਕੇ ਕੋਈ ਗੱਲ ਮਹਿਸੂਸ ਹੋਵੇ, ਤੁਸੀਂ ਸਾਰੇ ਹੀ ਜਾਣਦੇ ਹੋ, ਇਹ ਕੋਈ ਅਤਕਥਨੀ ਨਹੀਂ ਹੈ ਕਿ ਇਹ ਪਰਿਵਾਰ ਗੁਰੂ ਘਰ ਦੇ ਨਾਲ ਜੁੜਿਆ। ਤੇ ਮੈਂ ਸਮਝਦਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ, ਗੁਰਦੁਆਰਾ ਬੰਗਲਾ ਸਾਹਿਬ ਤੋਂ ਟੈਲੀਕਾਸਟ ਸਤਿਗੁਰਾਂ ਦੇ ਪਾਵਨ ਦਰਬਾਰ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਮਤ ਹੈ। ਔਰ ਇਸੇ ਤਰ੍ਹਾਂ ਇਹਨਾਂ ਦੀਆਂ ਸੇਵਾਵਾਂ ਨੂੰ ਵੇਖਦੇ ਹੋਏ ਭਾਰਤ ਸਰਕਾਰ ਨੇ ਵੀ ਪਦਮ ਸ੍ਰੀ ਦਾ ਖਿਤਾਬ ਦੇਣਾ, ਪੰਥ ਦੇ ਵਿੱਚ ਸੰਗਤਾਂ ਦੇ ਵਿੱਚ ਇਹਨਾਂ ਨੂੰ ਵੱਡੇ ਮਾਣ ਤੇ ਸਨਮਾਨ ਪੰਜਾਬ, ਹਰਿਆਣਾ, ਦਿੱਲੀ ਦੇ ਵਿੱਚ ਪ੍ਰਾਪਤ ਹੋਣੇ, ਇਹ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੈ।
ਮੈਂ ਬਹੁਤੇ ਵਿਸਥਾਰ ਵਿੱਚ ਨਾ ਜਾਵਾਂ, ਬਸ ਇਹੀ ਬੇਨਤੀ ਕਰਨੀ ਚਾਹੁੰਦਾ ਗੁਰਮੁਖ ਪਿਆਰਿਓ, ਸਤਿਗੁਰੂ ਨੇ ਸਾਨੂੰ ਧਰਮ ਦੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਉਪਦੇਸ਼ ਦਿੱਤਾ ਹੈ। ਧਰਮ ਦੀ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ, ਇਹ ਗੁਰੂ ਦਾ ਸਿਧਾਂਤ ਹੈ। ਤੇ ਆਪਣੀ ਕਿਰਤ ਕਿਸੇ ਵੀ ਖੇਤਰ, ਕੋਈ ਖੇਤੀਬਾੜੀ ਕਰਦਾ, ਬਿਜ਼ਨਸ ਵਪਾਰ ਕਰਦਾ, ਨੌਕਰੀ ਚਾਕਰੀ ਕਰਦਾ, ਉਹਦੀ ਕਿਰਤ ਵਿੱਚ ਵੀ ਧਰਮ ਹੋਵੇ। ਧਰਮ ਦੀ ਕਿਰਤ, ਨਾਮ ਜਪਣਾ, ਵੰਡ ਛਕਣਾ, ਇਹ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਹੀ ਹਿੱਸੇ ਵਿੱਚ ਆਉਂਦਾ, ਬਖਸ਼ਿਸ਼ ਹੁੰਦੀ ਹੈ। ਇਸ ਪਰਿਵਾਰ ਤੇ ਕਿਰਪਾ ਬਖਸ਼ਿਸ਼ ਹੈ। ਆਪਾਂ ਵੀ ਗੁਰੂ ਦੇ ਚਰਨਾਂ ਦੇ ਨਾਲ ਜਿੱਥੇ ਵੀ ਵਿਚਰਦੇ ਗੁਰਮੁਖ ਪਿਆਰਿਓ, ਗੁਰੂ ਦੇ ਚਰਨਾਂ ਨਾਲ ਜੁੜ ਕੇ, ਗੁਰੂ ਦੀ ਬਾਣੀ, ਗੁਰੂ ਦੇ ਸਿੱਖੀ ਸਿਧਾਂਤ ਦੇ ਨਾਲ ਜੁੜ ਕੇ, ਗੁਰੂ ਦੇ ਇਹਨਾਂ ਉਪਦੇਸ਼ਾਂ ਦੇ ਨਾਲ ਜੁੜ ਕੇ ਆਪਣਾ ਸਮਾਂ, ਕਿਉਂਕਿ ਜ਼ਿੰਦਗੀ ਕੋਈ ਬਹੁਤੀ ਲੰਬੀ ਨਹੀਂ, ਬਾਲ ਜਵਾਨੀ ਔਰ ਬਿਰਧ ਫੁਣ ਤੀਨ ਅਵਸਥਾ ਜਾਣ। ਬਚਪਨ ਲੰਘਿਆ, ਜਵਾਨੀ ਆਈ, ਜਵਾਨੀ ਆਈ ਤੇ ਗਾਂਹ ਗੁਰਮੁਖ ਪਿਆਰਿਓ ਲੰਘੀ ਤੇ ਬੁਢੇਪਾ ਆ ਗਿਆ ਤੇ ਅਗਾਂਹ ਸਮਾਪਤੀ ਹੋ ਜਾਂਦੀ ਜੀਵਨ ਦੀ। ਬਾਲ ਜਵਾਨੀ ਤੇ ਬਿਰਧ ਅਵਸਥਾ ਕੋਈ ਬਹੁਤਾ ਲੰਬਾ ਚੌੜਾ ਜੀਵਨ ਨਹੀਂ ਹੈ। ਪੰਥ ਨੂੰ ਵਿਛੋੜਿਆ ਗਿਆ। ਅਸੀਂ ਜ਼ਿਕਰ ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ, ਪੰਜਾ ਸਾਹਿਬ ਦਾ ਕਰਦੇ ਹਾਂ। ਸਾਡੀ ਗੁਰਮੁਖ ਪਿਆਰਿਓ ਸਾਡਾ ਖਿਆਲ ਉਸ ਪਾਸੇ ਹੁੰਦਾ, ਪਰ ਮੈਂ ਸਮਝਦਾ ਪਾਕਿਸਤਾਨੀ ਨਹੀਂ, ਜਿਹੜੇ ਸਾਡੇ ਦੇਸ਼ ਦੇ ਅੰਦਰ ਸਾਡੇ ਤੋਂ ਵਿਛੋੜ ਦਿੱਤੇ ਗਏ ਆ, ਜਿਹੜੇ ਉੱਨੀ ਸੌ ਚੁਰਾਸੀ ਦੇ ਅੰਦਰ ਸਿੱਖ ਵਿਰੋਧੀ ਚੱਲੀ ਲਹਿਰ ਦੇ ਦੌਰਾਨ ਮਲੀਆ ਮੇਟ ਕਰ ਦਿੱਤੇ ਗਏ, ਨਾਮੋ ਨਿਸ਼ਾਨ ਖਤਮ ਕਰ ਦਿੱਤਾ ਗਿਆ ਗੁਰਦੁਆਰਿਆਂ ਦਾ। ਅੱਜ ਉਹਨਾਂ ਗੁਰਦੁਆਰਿਆਂ ਗੁਰਧਾਮਾਂ ਨੂੰ ਸਥਾਪਿਤ ਕਰਨ ਵਾਸਤੇ ਸਤਿਗੁਰ ਕੌਮ ਨੂੰ ਤਾਕਤ ਬਖਸ਼ੇ, ਇੱਕ ਮੁੱਠਤਾ ਬਖਸ਼ੇ, ਬਲ ਬਖਸ਼ੇ, ਉਦਮ ਤੇ ਉਤਸ਼ਾਹ ਬਖਸ਼ੇ, ਔਰ ਸਾਡੀਆਂ ਸਾਰੀਆਂ ਸੰਸਥਾਵਾਂ, ਜ਼ਿੰਮੇਵਾਰ ਸੰਸਥਾਵਾਂ ਤੇ ਬੈਠੇ ਆਗੂ ਉਹ ਇਸ ਪਾਸੇ ਧਿਆਨ ਦੇਣ, ਕਿਉਂਕਿ ਜਦੋਂ ਗੁਰਮੁਖ ਪਿਆਰਿਓ ਸੰਸਥਾਵਾਂ ਦੇ ਆਗੂ ਇਸ ਪਾਸੇ ਧਿਆਨ ਦੇਣਗੇ, ਸੰਗਤਾਂ ਤੁਰਦੀਆਂ ਨੇ। ਇਹ ਵੱਖਰੀ ਗੱਲ, ਜਦੋਂ ਸਾਡੇ ਕੋਲ ਰਾਜ ਭਾਗ ਜਾਂ ਤਾਕਤ ਆਉਂਦੀ ਉਦੋਂ ਅਸੀਂ ਪੰਥਕ ਮਸਲੇ ਵਿਸਾਰ ਦਿੰਦੇ ਹਾਂ। ਜਦੋਂ ਰਾਜ ਭਾਗ ਜਾਂ ਤਾਕਤ ਚਲੇ ਜਾਂਦੀ ਉਦੋਂ ਸਾਨੂੰ ਪੰਥਕ ਮਸਲੇ ਤੇ ਸਾਡੀਆਂ ਜਿਹੜੀਆਂ ਇਹ ਗੱਲਾਂ ਉਹ ਯਾਦ ਆਉਣ ਲੱਗ ਜਾਂਦੀਆਂ ਨੇ। ਰਾਜ ਭਾਗ ਆਵੇ, ਤਾਕਤ ਆਵੇ, ਵਰਤਿਆ ਜਾਵੇ। ਜਿਵੇਂ ਅੱਜ ਦੇਖੋ ਰਾਜ ਭਾਗ ਆਇਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਉਹਨਾਂ ਦੇ ਕੋਲ ਗੁਰਮੁਖ ਪਿਆਰਿਓ ਰਾਜ ਭਾਗ ਆਇਆ, ਉਹਨਾਂ ਨੇ ਰਾਮ ਮੰਦਰ ਸਥਾਪਿਤ ਕੀਤਾ। ਅੱਜ ਸਦੀਆਂ ਬਾਅਦ ਉਹ ਕਹਿੰਦੇ ਸਾਡਾ ਰਾਮ ਮੰਦਰ ਸਾਡੇ ਤੋਂ ਖੋਹਿਆ ਗਿਆ, ਅਸੀਂ ਸਥਾਪਿਤ ਕਰਨਾ। ਪਰ ਜਦੋਂ ਸਾਡੇ ਕੋਲ ਸਾਡਾ ਰਾਜ ਭਾਗ ਭਾਵੇਂ ਕਿਸੇ ਸਟੇਟ ਸੂਬੇ ਵਿੱਚ ਆਵੇ, ਤਾਕਤ ਆਵੇ, ਸਾਡੀ ਵੀ ਇੱਛਾ ਹੋਵੇ ਔਰ ਸਾਡੀ ਵੀ ਉਸ ਵੇਲੇ ਸੋਚ ਹੋਵੇ, ਸਾਡਾ ਵੀ ਇਸ ਪਾਸੇ ਖਿਆਲ ਹੋਵੇ ਕਿ ਜਿਹੜੇ ਗੁਰਦੁਆਰੇ ਗੁਰਧਾਮ ਸਾਡੇ ਤੋਂ ਵਿਛੋੜ ਦਿੱਤੇ ਗਏ ਆ, ਮਲੀਆ ਮੇਟ ਕਰ ਦਿੱਤੇ ਗਏ, ਉਹਨਾਂ ਨੂੰ ਅਸੀਂ ਸਥਾਪਿਤ ਕਰੀਏ। ਜੋ ਸਾਡੇ ਨਾਲ ਬੇਇਨਸਾਫੀਆਂ ਹੋਈਆਂ ਉਹਨਾਂ ਦਾ ਇਨਸਾਫ ਕਰੀਏ। ਜਿਹੜੇ ਸਾਡੇ ਕੌਮ ਲਈ ਲੜਦੇ ਜੇਲ੍ਹਾਂ 'ਚ ਬੈਠੇ ਬੰਦੀ ਸਿੰਘ, ਉਹਨਾਂ ਦੀਆਂ ਰਿਹਾਈਆਂ ਲਈ ਉਸ ਵੇਲੇ ਜਦੋਂ ਤਾਕਤ ਹੁੰਦੀ ਹੈ, ਅੱਜ ਵੀ ਮੈਂ ਸਮਝਦਾ ਗੁਰਮੁਖ ਪਿਆਰਿਓ, ਸਾਨੂੰ ਇਸ ਪਾਸੇ ਉਦਮ ਤੇ ਉਪਰਾਲੇ ਕਰਨ ਦੀ ਲੋੜ ਹੈ। ਹਰੇਕ ਨੂੰ ਆਪਣਾ ਧਰਮ ਮੁਬਾਰਕ, ਆਪਣੇ ਧਰਮ 'ਚ ਪਰਪੱਕ ਹੋ ਕੇ ਦੂਜੇ ਧਰਮਾਂ ਦਾ ਸਤਿਕਾਰ ਕਰਨਾ। ਕੋਈ ਧਰਮ ਮਾੜਾ ਨਹੀਂ, ਕੋਈ ਬੋਲੇ ਰਾਮ ਰਾਮ ਕੋਈ ਖੁਦਾਏ। ਮਨੁੱਖ ਮਾੜਾ ਹੋ ਸਕਦਾ ਜਿਹੜਾ ਕਿਸੇ ਵੀ ਧਰਮ ਦੇ ਵਿੱਚ ਪੈਦਾ ਹੋਇਆ, ਜਿਹੜਾ ਮਾੜੇ ਕਰਮ ਕਰਦਾ। ਜਨਮ ਤੋਂ ਕੋਈ ਮਾੜਾ ਨਹੀਂ। ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਜਨਮ ਤੋਂ ਕੋਈ ਮਾੜਾ ਨਹੀਂ, ਕਰਮ ਤੋਂ ਕੋਈ ਚੰਗਾ ਤੇ ਮਾੜਾ। ਜਿਹੜਾ ਚੰਗਾ ਕਰਮ ਕਰਦਾ ਉਹ ਚੰਗਾ, ਜਿਹੜਾ ਮਾੜਾ ਕਰਮ ਕਰਦਾ ਉਹ ਮਾੜਾ, ਚਾਹੇ ਕਿਸੇ ਧਰਮ 'ਚ ਪੈਦਾ ਹੋਇਆ ਹੋਵੇ। ਜਿਨ੍ਹਾਂ ਨੇ ਜਥੇਦਾਰ ਕੌਂਕੇ ਸਾਹਿਬ ਨੂੰ ਸ਼ਹੀਦ ਕੀਤਾ ਉਹ ਸਾਡੇ ਧਰਮ 'ਚ ਹੀ ਪੈਦਾ ਹੋਏ ਸਨ, ਪਰ ਉਹਨਾਂ ਜਿਨ੍ਹਾਂ ਜ਼ੁਲਮ ਕੀਤਾ, ਅੱਜ ਜਥੇਦਾਰ ਕੌਂਕੇ ਸਾਹਿਬ ਦਾ ਜ਼ਿਕਰ ਆਉਂਦਾ ਕਿ ਇਕੱਤੀ ਸਾਲਾਂ ਬਾਅਦ ਉਹਨਾਂ ਦੀ ਜਾਂਚ ਰਿਪੋਰਟ ਜਿਹੜੀ ਜਨਤਕ ਹੋਈ ਹੈ ਕਿ ਉਹਨਾਂ ਨੂੰ ਕਿੱਦਾਂ ਕੋਹ ਕੋਹ ਕੇ ਸ਼ਹੀਦ ਕੀਤਾ, ਹੋਰ ਬਹੁਤ ਸਾਰੇ ਸਿੱਖਾਂ ਨੂੰ ਜਿਸ ਤਰੀਕੇ ਨਾਲ। ਸੋ ਮੈਂ ਬੇਨਤੀ ਕਰਾਂ ਗੁਰਮੁਖ ਪਿਆਰਿਓ, ਜਿਨ੍ਹਾਂ ਨੇ ਜ਼ੁਲਮ ਕੀਤਾ ਕਿਸੇ ਵੀ ਧਰਮ ਵਿੱਚ, ਕੋਈ ਧਰਮ ਮਾੜਾ ਨਹੀਂ ਹੈ। ਦੇਖੋ ਭਾਵੇਂ ਮੁਗਲਾਂ ਨਾਲ ਜੰਗ ਦਾ ਸਮਾਂ ਸੀ, ਇੱਥੇ ਨਬੀ ਖਾਂ ਗਨੀ ਖਾਂ ਸਤਿਗੁਰ ਦੇ ਪਲੰਗੇ ਨੂੰ ਮੋਢਾ ਦੇ ਕੇ ਤੁਰ ਰਹੇ ਆ। ਇੱਥੇ ਗੁਰਮੁਖ ਪਿਆਰਿਓ ਕੋਟਲਾ ਨਿਹੰਗ ਖਾਂ ਗੁਰੂ ਘਰ ਦਾ ਸ਼ਰਧਾਲੂ ਹੈ, ਯੋਗੀ ਅੱਲਾ ਯਾਰ ਖਾਂ ਮੁਸਲਮਾਨਾਂ ਦੇ ਘਰ 'ਚ ਪੈਦਾ ਹੋ ਕੇ ਗੁਰੂ ਦੀ ਉਸਤਤ ਕਰ ਰਿਹਾ। ਭਾਵੇਂ ਉਹਨੂੰ ਉਹਦੇ ਧਰਮ ਦੇ ਲੋਕਾਂ ਨੇ ਫਤਵਾ ਲਾ ਕੇ ਸ਼ਰ੍ਹਾ ਦੁਆਰਾ ਇਸਲਾਮ ਚੋਂ ਬਾਹਰ ਕਰ ਦਿੱਤਾ, ਪਰ ਉਹਨੇ ਗੁਰੂ ਦਾ ਪਿਆਰ ਪਾਇਆ। ਭੀਖਮ ਸਾਹਿਬ ਫਕੀਰ ਘੜਾਮ ਦੇ ਰਹਿਣ ਵਾਲਾ ਪਟਨਾ ਸਾਹਿਬ ਦੀ ਧਰਤੀ ਤੇ ਪੁੱਜ ਗਿਆ। ਇੱਕ ਪਾਸੇ ਦੇਖੋ ਗੁਰਮੁਖ ਪਿਆਰਿਓ ਦੀਵਾਨ ਟੋਡਰਮਲ ਵਰਗੇ, ਜੇ ਗੰਗੂ ਨੇ ਧਰੋ ਕਮਾਇਆ ਤੇ ਦੀਵਾਨ ਟੋਡਰਮਲ ਵਰਗੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਤੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੇ ਸਰੀਰ ਦੇ ਸੰਸਕਾਰ ਵਾਸਤੇ ਜਗ੍ਹਾ ਪ੍ਰਾਪਤ ਕਰ ਰਹੇ ਆ। ਬਾਬਾ ਮੋਤੀ ਰਾਮ ਮਹਿਰਾ ਉਸ ਸਮੇਂ ਦੁੱਧ ਪਿਆ ਰਿਹਾ ਜਦੋਂ ਆਪਣਿਆਂ ਵੀ ਦਰਵਾਜ਼ੇ ਬੰਦ ਕਰ ਲਏ। ਇਤਿਹਾਸ ਇਹਨਾਂ ਗੱਲਾਂ ਦੇ ਨਾਲ ਹੀ ਬਣਦਾ। ਸੋ ਸਾਰੇ ਧਰਮ ਸਤਿਕਾਰਯੋਗ, ਆਪਣੇ ਧਰਮ 'ਚ ਪਰਪੱਕ ਹੋਣਾ, ਦੂਜੇ ਧਰਮਾਂ ਦਾ ਸਤਿਕਾਰ। ਧਰਮ ਕਰਕੇ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ, ਕਿਉਂਕਿ ਨਾ ਹਿੰਦੂ ਹੈ ਬੁਰਾ, ਨਾ ਮੁਸਲਮਾਨ ਹੈ ਬੁਰਾ, ਬੁਰਾਈ ਹੈ ਜਿਨਕੇ ਦਿਲ ਮੇ ਉਹ ਇਨਸਾਨ ਹੈ ਬੁਰਾ। ਜਿਹਦੇ ਅੰਦਰ ਬੁਰਾਈ ਆ ਜਾਵੇ ਉਹ ਮਨੁੱਖ ਬੁਰਾ ਹੁੰਦਾ, ਚਾਹੇ ਕਿਸੇ ਵੀ ਧਰਮ 'ਚ ਪੈਦਾ ਹੋਇਆ ਹੋਵੇ। ਤੇ ਚੰਗੇ ਬੰਦੇ ਕਿਸੇ ਵੀ ਧਰਮ ਵਿੱਚ, ਇੱਥੇ ਸਾਈਂ ਮੀਆਂ ਮੀਰ ਇਸਲਾਮ 'ਚ ਪੈਦਾ ਹੋਇਆ, ਗੁਰੂ ਅਰਜਨ ਦੇਵ ਮਹਾਰਾਜ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਰਖਵਾ ਰਹੇ ਆ। ਸੋ ਚੰਗਿਆਈਆਂ ਨੂੰ ਹਮੇਸ਼ਾ ਸਲਾਮ ਹੈ। ਤੇ ਆਓ ਅਸੀਂ ਚੰਗਿਆਈਆਂ ਨਾਲ ਗੁਰੂ ਦੇ ਸਿਧਾਂਤਾਂ ਨਾਲ ਜੁੜੀਏ, ਤਾਂ ਹੀ ਇਹ ਗੁਰਮੁਖ ਪਿਆਰਿਓ ਸਮਾਗਮ ਕਰਾਏ ਵੀ ਸਾਡੇ ਸਫਲੇ ਆ। ਤਾਂ ਮੈਂ ਸਮਝਦਾ ਇਹ ਦਰਦੀ ਸਾਹਿਬ ਦਾ ਪਰਿਵਾਰ ਦਾ ਉਪਰਾਲਾ ਕੀਤਾ ਵੀ ਸਫਲਾ ਹੋਵੇਗਾ ਕਿ ਅਸੀਂ ਕੋਈ ਗੁਰੂ ਦੀ ਗੱਲ ਦਾ, ਗੁਰੂ ਦੇ ਬਚਨ ਨੂੰ ਹਿਰਦੇ 'ਚ ਵਸਾ ਲਈਏ, ਕਿਸੇ ਗੁਰੂ ਦੀ ਗੱਲ ਨੂੰ ਹਿਰਦੇ 'ਚ ਵਸਾ ਲਈਏ। ਇੱਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਕਿਣਕਾ ਏਕ ਜਿਸ ਜੀਅ ਬਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਗੁਰੂ ਕੇ ਹਜ਼ੂਰੀ ਕੀਰਤਨੀਆਂ ਨੇ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਕੀਰਤਨੀਆਂ ਨੇ ਕੀਰਤਨ ਕੀਤਾ। ਇੱਕ ਬਚਨ ਵੀ ਸਾਡੇ ਹਿਰਦੇ 'ਚ ਵਸ ਜਾਵੇ। ਜਥੇਦਾਰ ਸਾਹਿਬ ਨੇ ਸੰਬੋਧਨ ਕਰਨਾ, ਹੋਰ ਗੁਰਮੁਖਾਂ ਨੇ ਸੰਬੋਧਨ ਕੀਤਾ, ਉਹਨਾਂ ਦਾ ਇੱਕ ਬਚਨ ਵੀ ਸਾਡੇ ਹਿਰਦੇ 'ਚ ਵਸ ਜਾਵੇ, ਸਾਡਾ ਜੀਵਨ ਨਿਹਾਲ ਹੋ ਜਾਵੇਗਾ। ਗੁਰੂ ਗ੍ਰੰਥ ਸਾਹਿਬ ਦੀਆਂ ਸਿੱਖਿਆਵਾਂ ਸਾਡਾ ਮਾਰਗਦਰਸ਼ਨ ਕਰਦੀਆਂ ਨੇ। ਆਓ ਇੱਕ ਵਾਰ ਫੇਰ ਗਿਆਰ੍ਹਵਾਂ ਜੋ ਪੱਤਰਕਾਰਤਾ ਸੰਮੇਲਨ ਦਰਦੀ ਪਰਿਵਾਰ ਵੱਲੋਂ, ਚੜ੍ਹਦੀ ਕਲਾ ਗਰੁੱਪ ਵੱਲੋਂ ਕਰਵਾਇਆ ਜਾ ਰਿਹਾ ਹੈ, ਉਸ ਦੀ ਵੀ ਮੁਬਾਰਕ ਹੈ ਸਾਰੇ ਪੱਤਰਕਾਰ ਵੀਰਾਂ ਨੂੰ। ਦੂਰ ਦੁਰਾਡੇ ਤੋਂ, ਹਰਿਆਣਾ, ਪੰਜਾਬ, ਵੱਖ-ਵੱਖ ਸਟੇਟਾਂ ਤੋਂ ਚੱਲ ਕੇ ਆਏ ਹੈ। ਔਰ ਪਝੱਤਰਵਾਂ ਜਨਮ ਦਿਨ ਪਦਮ ਸ੍ਰੀ ਸਰਦਾਰ jagjeet singh dardi ਸਾਹਿਬ ਦਾ, ਜਿਹੜੇ ਗੁਰੂ ਘਰ ਦੇ ਨਾਲ, ਸਿੱਖੀ ਨਾਲ ਜੁੜਿਆ ਪਰਿਵਾਰ ਹੈ, ਉਹਨਾਂ ਨੂੰ, ਸਾਰੇ ਪਰਿਵਾਰ ਨੂੰ, ਸਭ ਨੂੰ ਲੱਖ ਲੱਖ ਮੁਬਾਰਕ ਹੈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ, ਹੋਈਆਂ ਭੁੱਲਾਂ ਦੀ ਖਿਮਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਆਪ ਸਰਬੱਤ ਸੰਗਤਾਂ ਨੇ ਬਖਸ਼ਿਸ਼ ਕਰਨੀ। ਕਰੋ ਫਤਿਹ ਦੀ ਸਾਂਝ। ਅਗਲਾ ਪ੍ਰੋਗਰਾਮ ਸਤਿਕਾਰਯੋਗ ਸਕੱਤਰ ਸਾਹਿਬ ਪਾਸੋਂ ਸਰਵਣ ਕਰਨਾ। ਸਤਿਗੁਰ ਸੱਚੇ ਪਾਤਸ਼ਾਹ ਰਹਿਮਤ ਕਰੇ, ਸਾਨੂੰ ਸਾਰਿਆਂ ਨੂੰ ਗੁਰੂ ਦੇ ਚਰਨਾਂ ਨਾਲ, ਗੁਰੂ ਦੀ ਸਿੱਖੀ ਨਾਲ ਜੁੜਨ ਦਾ ਸੁਭਾਗ ਪ੍ਰਾਪਤ ਹੋਵੇ। ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਝੁਕਾਓ ਸੀਸ ਸਤਿਗੁਰਾਂ ਨੂੰ ਤੇ ਗੱਜ ਕੇ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜਥੇਦਾਰ baljeet singh daduwal ਜੀ, ਜਿਨ੍ਹਾਂ ਨੇ ਬੜੀਆਂ ਡੂੰਘੀਆਂ ਗੱਲਾਂ ਕੀਤੀਆਂ ਨੇ। ਲੋੜ ਇਹਨਾਂ ਗੱਲਾਂ ਨੂੰ ਸਮਝਣ ਦੀ ਤੇ ਇਹਦੇ ਤੇ ਹੁੰਗਾਰਾ ਭਰਨ ਦੀ ਹੈ। ਮੈਂ ਬੇਨਤੀ ਕਰਾਂਗਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਤੇ ਦਰਦੀ ਸਾਹਿਬ ਨੂੰ ਕਿ ਉਹ ਜਥੇਦਾਰ ਦਾਦੂਵਾਲ ਜੀ ਦਾ ਸਤਿਕਾਰ ਕਰਨਗੇ। ਸਤਿ ਸ਼੍ਰੀ ਅਕਾਲ। ਮੈਂ ਇਸ ਤੋਂ ਪਹਿਲਾਂ ਕਿ ਸਿੱਖ ਕੌਮ ਦੀ ਬਹੁਤ ਹੀ ਉੱਚੀ ਤੇ ਸੁੱਚੀ ਸ਼ਖਸੀਅਤ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬੇਨਤੀ ਕਰਾਂ ਕਿ ਉਹ ਸੰਗਤਾਂ ਦੇ ਰੂਬਰੂ ਹੋਣ, ਮੈਂ।